ਦੋਸਤੋ, ਤੁਹਾਡਾ Azad dairy farm ਦੇ ਵਿੱਚ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਪਿੰਡ ਵੈਰੋਕੇ ਆ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ, ਜ਼ਿਲ੍ਹਾ ਮੋਗਾ ਏ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਇੱਕ ਨਗ ਸੇਲ ਆ। ਇੱਕ ਦੇਖ ਸਕਦੇ ਹੋ ਦੋਸਤੋ ਸਕਰੀਨ ਤੇ ਜਿਹੜੀ ਵੈੜ ਆ, ਸੂਈ ਸਵਾਈ ਵੈੜ ਆ। ਕੀ ਦੁੱਧ ਆ, ਕਿੰਨਾ ਟਾਈਮ ਹੋ ਗਿਆ ਸੂਈ ਸਵਾਈ ਨੂੰ, ਜ਼ਿਆਦਾ ਡਿਟੇਲ ਬਾਈ ਤੋਂ ਜਾਣਕਾਰੀ ਲੈਣੀ ਆ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਗੋਸ਼ਾ ਜੀ, ਪਿੰਡ ਵੈਰੋਕੇ, ਬਾਰਡਰ ਵਾਸ ਕੋਲੇ ਘਰ ਆ। ਤਿਹੱਤਰ ਪੰਜ ਪਚਵੰਜਾ ਬਾਈ ਤਿੰਨ ਤਰਵੰਜਾ ਮੋਬਾਈਲ ਨੰਬਰ ਆ।
ਠੀਕ ਹੈ, ਮੋਬਾਈਲ ਨੰਬਰ ਦੁਬਾਰਾ ਦੱਸੀ ਮੇਰਾ।
ਤਿਹੱਤਰ ਪੰਜ ਪਚਵੰਜਾ ਬਾਈ ਤਿੰਨ ਤਰਵੰਜਾ।
ਬਾਈ ਤਿੰਨ ਤਰਵੰਜਾ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਜਿਹੜਾ ਪਿੰਡ ਵੈਰੋਕੇ ਆ, ਇਹ ਸਮਾਲਸਰ ਦੇ ਲਾਗੇ ਰਹਿ ਜਾਂਦਾ, ਦੂਜੇ ਪਾਸੇ ਪਿੰਡ ਮਾੜੀ ਮੁਸਤਫਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਸਮਾਲਸਰ ਦੋਸਤੋ ਤੁਹਾਨੂੰ ਪਤਾ ਹੀ ਆ ਵੀ ਕੋਟ ਤੇ ਬਾਘਾ ਪੁਰਾਣਾ ਰੋਡ ਤੇ ਆ।
ਹਾਂ।
ਜਿਹੜਾ ਇਹ ਜਾਨਵਰ, ਇਹਦੀ ਡਿਟੇਲ ਦੱਸੀਏ, ਕਿੰਨਵਾਂ ਸੂਆ ਸੂਈ ਵੀ?
ਇਹ ਬਈ ਪਹਿਲੇ ਸੂਏ ਸੂਈ ਆ, ਕੱਲ ਹੀ ਆਪਾਂ ਆਪਣੇ ਕੋਲ ਤਾਂ ਕੱਲ ਹੀ ਆਈ ਆ, ਪਹਿਲੇ ਸੂਏ ਸੂਈ ਆ, ਮਗਰ ਇਹਦੇ ਵੱਛੀ ਆ।
ਅੱਛਾ, ਮਗਰ ਵੱਛੀ ਆ,
ਹਾਂ, ਮਗਰ ਵੱਛੀ, ਪਹਿਲੇ ਸੂਏ ਸੂਈ ਵੀ ਆ।
ਪਹਿਲੇ ਸੂਏ ਸੂਈ ਵੀ ਆ।
ਹਾਂ, ਹਫਤੇ ਹਫਤੇ ਦੀ ਸੂਈ ਵੀ ਆ ਇਹ।
ਤੇ ਕਿੰਨਾ ਟਾਈਮ ਹੋ ਗਿਆ? ਅੱਛਾ, ਹਫ਼ਤੇ ਦੀ ਸੂਈ ਵੀ ਆ, ਹਫ਼ਤੇ ਦੀ ਸੂਈ ਵੀ ਆ ਦੋਸਤੋ, ਦੇਖ ਸਕਦੇ ਹੋ।
ਹਾਂਜੀ ਹਾਂਜੀ।
ਪਹਿਲਣ ਵੈੜ ਆ, ਕੱਦ ਕਾਠ ਬਹੁਤ ਸੋਹਣਾ, ਕੱਦ ਕਾਠ ਵੱਡਿਆ, ਮਗਰ ਵੱਛੀ ਆ। ਤੇ ਇਹਦਾ ਦੁੱਧ ਕਿੰਨਾ ਤਿਆਰ ਆਉਣਾ ਮੌਕੇ ਤੇ?
ਦੁੱਧ ਆਪਾਂ ਦਸ ਕਿਲੋ ਹੋਇਆ ਜੀ ਇਹਦਾ।
ਅੱਛਾ, ਦਸ ਕਿਲੋ ਦੁੱਧ ਤਿਆਰ, ਹਫ਼ਤੇ ਦੀ ਹੋ ਗਈ।
ਹਾਂ, ਆਪਣੇ ਕੋਲੇ।
ਬਾਕੀ ਦੁੱਧ
ਹਾਂ, ਹਫਤੇ ਦੀ ਆ, ਬਾਕੀ ਗਾਂ ਗਰੀਬ ਘਰੋਂ ਹੀ ਆਈ ਆ, ਕੋਈ ਬਾਹਲੀ ਇੱਦੀ ਹੈ ਨਹੀਂ ਸੀਗੀ, ਭੁੱਖ ਦੁੱਖ ਦੀ ਮਾਰੀ ਜੋ ਆਈ ਆ।
ਠੀਕ ਆ। ਬਾਕੀ ਦੁੱਧ ਦੋਸਤੋ ਸੇਵਾ ਦਾ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਆ ਵੀ ਦੁੱਧ ਔਰ ਗਰੋਥ ਵੀ ਹੋ ਸਕਦੀ ਹੈ ਇਹਦੀ, ਕਿਉਂਕਿ ਹਫ਼ਤੇ ਦੀ ਸੂਈ ਵੀ ਆ, ਦੁੱਧ ਵੱਧ ਵੀ ਸਕਦੀ ਆ।
ਹਾਂਜੀ ਹਾਂਜੀ।
ਕੱਦ ਕਾਠ ਵੈੜ ਦਾ ਸੋਹਣਾ ਹੈਗਾ, ਤੋਰ ਕੇ ਦਿਖਾਈਏ ਪਹਿਲਾਂ ਆਪਾਂ ਇਹਨੂੰ। ਮਗਰ ਬੱਚਾ ਵੱਛੀ ਆ। ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਬੋਡੀ ਢਾਂਚਾ ਬਹੁਤ ਸੋਹਣਾ ਵੈੜ ਦਾ, ਦੇਖ ਸਕਦੇ ਹੋ। ਥੋੜਾ ਬਲੈਕ ਕਲਰ ਚ ਪੈਂਦੀ ਹੈ ਮੋੜ ਲਈ। ਹਵਾਨੇ ਦੀ ਜੱਜਮੈਂਟ ਲਾ ਲਿਓ, ਵੀਡੀਓ ਬਣਾਉਣ ਦਾ ਸਮਾਂ ਸ਼ਾਮ ਦਾ ਹੀ ਆ। ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ, ਨੇੜੇ ਤੋਂ ਦਿਖਾਵਾਂਗੇ, ਬੰਨ ਦੀ ਨੂੰ ਫਿਰ ਵਿਖਾਉਣੇ ਆਪਾਂ। ਪਹਿਲਾ ਸੂਆ ਸੂਈ ਸਵਾਈ ਵੈੜ ਆ, ਬੱਚਾ ਦੇਖ ਸਕਦੇ ਹੋ।
ਠੰਡੀ ਸੀਲ ਪੂਰੀ ਆ, ਠੰਡੀ ਸੀਲ ਪੂਰੀ ਆ ਬਈ, ਜਿਵੇਂ ਮਰਜ਼ੀ ਹੱਥ ਤਾਂ ਉੱਥ ਮਾਰੀ ਜਾਈ, ਪੂਰੀ ਠੰਡੀ ਸੀਲ ਆ।
ਠੀਕ ਠੀਕ ਹੈ, ਥਣ ਹਵਾਨਾ ਵਿਖਾ,
ਹਾਂ, ਕੋਈ ਚੱਕਰ ਵਾਲੀ ਗੱਲ।
ਥਣ ਬਹੁਤ ਸੋਹਣੇ ਆ ਇੱਕੋ ਜਿਹੇ, ਦੇਖ ਸਕਦੇ ਹੋ। ਸਪੇਸ ਵੀ ਥਣਾਂ 'ਚ, ਗੈਪ ਤੇ ਨਿਖੜਵੇਂ ਕੱਲੇ ਕੱਲੇ ਥਣ ਸੋਹਣੇ ਆ। ਹਵਾਨਾ ਬੈਕ ਸਾਈਡ ਤੋਂ ਵੀ ਦਿਖਾਵਾਂਗੇ। ਹਜੇ ਚਵਾਈ ਹੋਣੀ ਹੈ, ਸ਼ਾਮ ਦੀ ਚਵਾਈ ਬਾਕੀ ਆ। ਕੋਈ ਹਿਸਾਬ ਨਾਲ ਜੱਜਮੈਂਟ ਕਰ ਲਿਓ, ਥੋੜੇ ਕੈਮਰੇ ਤੋਂ ਡਰਦਾ ਪਸ਼ੂ। ਕੱਦ ਕਾਠ ਸੋਹਣਾ ਹੈਗਾ, ਕੋਈ ਲਿੱਸੀ ਨਹੀਂ, ਨਾ ਕੋਈ ਬਾਹਲੀ ਮਤਲਬ ਕਿ ਗੋਗੜ ਚੜੀ ਆ, ਵਧੀਆ ਫਿੱਟ ਢਾਂਚਾ, ਕੱਦ ਕਾਠ ਵੀ ਸੋਹਣਾ ਹੈਗਾ, ਠੰਡੀ ਸੀਲ ਪੂਰੀ ਆ। ਤੇ ਇਹਦਾ ਪ੍ਰਾਈਸ ਦੱਸੀ ਵੀਰੇ ਕੀ ਰੱਖਿਆ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਬਈ।
ਪੰਤਾਲੀ ਹਜ਼ਾਰ ਰੁਪਈਆ ਪ੍ਰਾਈਸ ਆ, ਤੇ ਇਹਦੇ ਵਿੱਚ ਮਾਣ ਤਾਣ ਹੋ ਜਾਊਗਾ।
ਹਾਂਜੀ। ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ ਦੋਸਤੋ, ਪੰਤਾਲੀ ਹਜ਼ਾਰ ਰੁਪਈਆ ਇਹਦਾ ਪ੍ਰਾਈਸ ਆ, ਉਹਦੇ ਚੋਂ ਵੀ ਮਾਣ ਤਾਣ ਤੁਹਾਡਾ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂਗਾ। ਜਿਹੜੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ, ਆ ਕੇ ਤਸੱਲੀ ਕਰਕੇ ਵੈੜ ਲੈ ਸਕਦੇ ਹੋ। ਕੋਈ ਵੀ ਚੁਆਈ ਕਰ ਸਕਦਾ ਦੋ ਟਾਈਮ, ਤਿੰਨ ਟਾਈਮ।
ਹਾਂ ਬਈ, ਦੋ ਡੰਗ ਚੁੱਕ ਤਸੱਲੀ ਕਰਕੇ ਲੈ ਜਾਵੇ।
ਠੀਕ ਹੈ, ਤਸੱਲੀ ਕਰਕੇ ਲੈ ਕੇ ਜਾਓ ਦੋਸਤੋ। ਇੱਕ ਵਾਰ ਆਇਓ ਜਰੂਰ, ਵੈੜ ਤੁਹਾਨੂੰ ਪਸੰਦ ਆਊਗੀ। ਸੱਜਰ ਵੈੜ ਆ, ਜਿਹਨੂੰ ਪਸੰਦ ਆਵੇ। ਥੋੜਾ ਕ੍ਰੋਸ ਅੰਗ ਚ ਜ਼ਰੂਰ ਪੈਂਦੀ, ਕੱਦ ਕਾਠ ਬਹੁਤ ਸੋਹਣਾ ਹੈਗਾ ਵੈੜ ਦਾ।
ਅੱਛਾ, ਤਾਂ ਦੇ
ਦਿਖਾ ਸਕਦੇ ਨੇ ਤੁਹਾਨੂੰ ਬੱਚਾ ਫੇਰ ਦਿਖਾਉਣਾ ਇੱਕ ਵਾਰੀ, ਦੇਖ ਲਓ। ਪਲੀ ਪੁਲੀ ਚੰਗੀ ਆ। ਬਾਕੀ ਦੁੱਧ ਸੇਵਾ ਦਾ, ਜਿਹੜੇ ਵੀਰ ਸੇਵਾ ਕਰਨੀ ਉਸ ਹਿਸਾਬ ਨਾਲ ਆਪਦੀ ਜੱਜਮੈਂਟ ਕਰ ਲਿਓ, ਬਾਕੀ ਤੁਹਾਡੇ ਕਰਮ। ਬੱਚਾ ਬਹੁਤ ਸੋਹਣਾ। ਇਹਦਾ ਕੋਈ ਹੈ ਪਤਾ ਵੀ ਕਿਹੜੇ ਕੁੜੇ ਦਾ ਹੈ ਬੱਚਾ?
ਨਹੀਂ, ਆਏ ਨਹੀਂ ਪਤਾ ਵੀ ਯਾਰ, ਗਾਉਂ ਹੀ ਆਪਣੇ ਕੋਲ ਤਾਂ ਹੈ ਨਾ।
ਐ ਨਹੀਂ ਪਤਾ। ਅੱਛਾ ਠੀਕ ਆ, ਇੰਨਾ ਰਿਕਾਰਡ ਨਹੀਂ ਪਤਾ ਹੈਗਾ ਬਾਈ ਨੂੰ।
ਹਾਂ।
ਚਲੋ ਕੋਈ ਨਹੀਂ, ਵੱਛੀ ਆ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਫੇਸਬੁੱਕ ਤੇ ਵੀਰ ਵੇਖਦੇ ਆ ਤੇ ਫੇਸਬੁੱਕ ਨੂੰ ਫੋਲੋ ਕਰ ਲਿਓ। ਅੱਜ ਦੀ ਵੀਡੀਓ ਵਿੱਚ ਇੱਕ ਨਗ ਸੇਲ ਆ। ਧੰਨਵਾਦ ਦੋਸਤੋ।